ਜਦੋਂ ਸਮਾਂ ਆਉਂਦਾ, ਪ੍ਰਾਣੀ ਇਸ ਧਰਤੀ ਤੋਂ ਚਲਿਆ ਜਾਂਦਾ। ਸੋ ਦੁੱਖ ਹੁੰਦਾ ਸਾਨੂੰ ਸਾਡੇ ਰਿਸ਼ਤਿਆਂ ਕਰਕੇ, ਕਿਉਂਕਿ ਸਾਡੇ ਬੜੇ ਨੇੜੇ ਦੇ ਰਿਸ਼ਤੇ ਹੁੰਦੇ ਆ, ਜਿਨ੍ਹਾਂ ਕਰਕੇ ਸਾਡੇ ਮਨ ਨੂੰ ਦੁੱਖ ਹੁੰਦਾ ਹੈ। ਅਸਲ ਦੇ ਵਿੱਚ ਜਿਹੜਾ ਘਰ ਹੈ ਨਾ, ਉਹ ਹੈ ਹੀ ਤਾਂ ਘਰ ਜੇ ਉਹਦੇ ਵਿੱਚ ਔਰਤ ਹੈ। ਨਹੀਂ ਉਹ ਘਰ ਘਰ ਲੱਗਦਾ ਹੀ ਨਹੀਂ ਜੇ ਘਰ ਦੇ ਵਿੱਚ ਔਰਤ ਨਾ ਹੋਵੇ। ਜਿਹੜਾ ਘਰ ਹੈ ਉਹ ਘਰ ਹੀ ਤਾਂ ਲੱਗਦਾ ਜੇ ਘਰ ਦੇ ਵਿੱਚ ਔਰਤ ਹੈ। ਜੇ ਔਰਤ ਘਰ ਵਿੱਚ ਨਹੀਂ ਹੈਗੀ ਹੈਗੀ ਤਾਂ ਉਹ ਘਰ ਘਰ ਹੀ ਨਹੀਂ ਲੱਗਦਾ। ਇੱਕ ਘਰ ਦੇ ਲਈ ਔਰਤ ਦਾ, ਇੱਕ ਪਰਿਵਾਰ ਦੇ ਲਈ ਔਰਤ ਦਾ ਹੋਣਾ ਕਿੰਨਾ ਜ਼ਰੂਰੀ ਹੈ। ਨਹੀਂ ਤਾਂ ਘਰ ਹੀ ਨਹੀਂ ਲੱਗਦਾ ਜੇ ਘਰ ਵਿੱਚ ਔਰਤ ਨਾ ਹੋਵੇ। ਇਸੇ ਕਰਕੇ ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਸਾਡੇ ਸਮਾਜ ਦੇ ਰਿਸ਼ਤੇ ਇੱਥੋਂ ਸ਼ੁਰੂ ਹੁੰਦੇ ਆ ਔਰਤ ਤੋਂ। ਤਾਂ ਹੀ ਪਾਤਸ਼ਾਹ ਨੇ ਬਾਣੀ 'ਚ ਲਿਖਿਆ ਨਾ ਔਰਤ ਬਾਰੇ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆ, ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਊਪਜੈ ਭੰਡੇ ਬਾਝ ਨ ਕੋਏ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਇ। ਸਾਡੇ ਰਿਸ਼ਤੇ ਹੀ ਇੱਥੋਂ ਸ਼ੁਰੂ ਹੁੰਦੇ ਨੇ। ਭੰਡ ਜੰਮੀਐ ਭੰਡ ਨਿੰਮੀਐ। ਔਰਤ ਦੀ ਕੁੱਖ ਤੋਂ ਬੱਚਾ ਪੈਦਾ ਹੁੰਦਾ ਹੈ, ਔਰਤ ਦੀ ਕੁੱਖ ਤੋਂ ਔਰਤ ਪੈਦਾ ਹੁੰਦੀ ਹੈ। ਭੰਡ ਜੰਮੀਐ ਭੰਡ ਨਿੰਮੀਐ, ਔਰਤ ਦੀ ਕੁੱਖ ਵਿੱਚ ਹੀ ਬੱਚਾ ਪਲਦਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆ, ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ। ਸਾਡੇ ਜੋ ਰਿਸ਼ਤੇ ਨੇ, ਜੋ ਸੰਬੰਧ ਨੇ, ਜੋ ਸਾਡੇ ਅੱਗੇ ਦੀ ਅੱਗੇ ਬਣਦੇ ਨੇ, ਉਹ ਸਾਡੇ ਸਾਰੇ ਰਿਸ਼ਤੇ ਹੀ ਇੱਕ ਔਰਤ ਕਰਕੇ ਆ। ਜੇ ਔਰਤ ਇੱਕ ਘਰ ਵਿੱਚ ਹੈ ਤਾਂ ਉਹ ਘਰ ਹੈ, ਨਹੀਂ ਤੇ ਘਰ ਲੱਗਦਾ ਹੀ ਨਹੀਂ। ਸਾਡੇ ਸਾਰੇ ਰਿਸ਼ਤੇ ਉਸ ਔਰਤ ਕਰਕੇ ਨੇ। ਇਸ ਕਰਕੇ ਬਾਣੀ 'ਚ ਪਾਤਸ਼ਾਹ ਨੇ ਸਾਨੂੰ ਦੱਸਿਆ ਔਰਤ ਦਾ ਇੱਕ ਘਰ ਵਿੱਚ ਹੋਣਾ ਕਿੰਨਾ ਜ਼ਰੂਰੀ ਹੈ, ਕਿਉਂਕਿ ਸਾਡੇ ਸਾਰੇ ਰਿਸ਼ਤੇ ਉਸ ਔਰਤ ਤੋਂ ਸ਼ੁਰੂ ਹੁੰਦੇ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆ, ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ। ਇੱਕ ਔਰਤ ਘਰ ਵਿੱਚੋਂ ਚਲੀ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਤੇ ਆਪਣੇ ਘਰ ਦੇ ਲਈ ਬੰਦਾ ਦੂਸਰਾ ਰਿਸ਼ਤਾ ਲੱਭਦਾ, ਕੋਈ ਹੋਰ ਔਰਤ ਦੇਖਦਾ। ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਸ ਸ੍ਰਿਸ਼ਟੀ ਦਾ ਸਾਰਾ ਸੰਬੰਧ ਸਾਡੇ ਘਰ ਦਾ, ਸਾਡੇ ਰਿਸ਼ਤਿਆਂ ਦਾ ਸਾਰਾ ਇੱਕ ਔਰਤ ਤੋਂ ਚੱਲਦਾ। ਇਸ ਲਈ ਇੱਕ ਘਰ ਦੇ ਵਿੱਚ ਇੱਕ ਔਰਤ ਦਾ ਹੋਣਾ ਕਿੰਨਾ ਜ਼ਰੂਰੀ ਹੈ ਇੱਕ ਘਰ ਨੂੰ ਚਲਾਉਣ ਦੇ ਲਈ। ਇਸੇ ਕਰਕੇ ਭਗਤ ਧੰਨਾ ਜੀ ਨੇ ਆਖਿਆ ਸੀ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਓ।
ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਿਉਂ ਕਿਹਾ ਸੀ? ਕਿਉਂਕਿ ਇੱਕ ਘਰ ਹੈ ਹੀ ਘਰ ਤਾਂ ਜੇ ਘਰ ਵਿੱਚ ਔਰਤ ਹੈ ਖੋ ਨਹੀਂ ਉਹ ਘਰ ਹੀ ਨਹੀਂ ਲੱਗਦਾ। ਉੱਪਰਲੀਆਂ ਸਾਰੀਆਂ ਵਸਤੂਆਂ ਮੰਗੀਆਂ ਭਗਤ ਧੰਨਾ ਜੀ ਨੇ, ਅਖੀਰ ਜਾ ਕੇ ਕੀ ਕਿਹਾ? ਘਰ ਕੀ ਗੀਹਨ ਚੰਗੀ। ਚੰਗੀ ਤੋਂ ਭਾਵ ਸਿਆਣੀ ਸੂਝਵਾਨ ਔਰਤ ਘਰ ਵਿੱਚ ਹੋਣੀ ਜ਼ਰੂਰੀ ਹੈ, ਜਿਹੜੀ ਘਰ ਨੂੰ ਬੰਨ੍ਹਦੀ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਆਰਤੇ ਤੋਂ ਮਤਲਬ ਹੈ ਮੰਗਤਾ, ਭਿਖਾਰੀ। ਮੈਂ ਤੇਰੇ ਦਰ ਦਾ ਮੰਗਤਾ, ਮੈਨੂੰ ਆਹ ਆਹ ਚੀਜ਼ਾਂ ਦੇ ਦੇ। ਭਗਤ ਧੰਨਾ ਜੀ ਕਹਿੰਦੇ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਖਾਣ ਵਾਸਤੇ ਆਟਾ, ਦਾਲ, ਘਿਓ ਸਾਰੀਆਂ ਚੀਜ਼ਾਂ ਮੰਗੀਆਂ। ਪਨੀਆਂ ਛਾਦਨ ਨੀਕਾ, ਕੱਪੜਾ, ਜੁੱਤੀ ਵੀ ਮੰਗੀ। ਅਨਾਜ ਮੰਗੋ ਸੱਤ ਸੀਕਾ, ਦਸਾਂ ਨਹੁੰ ਦੀ ਕਿਰਤ ਦਾ ਕਮਾਇਆ ਹੋਇਆ ਅਨਾਜ ਹੋਵੇ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਜਿੱਥੇ ਅਰਬੀ ਘੋੜੀ ਮੰਗੀ, ਲਵੇਰੀ ਮੱਝ ਮੰਗੀ, ਉੱਥੇ ਕੀ ਮੰਗਿਆ ਜਾ ਕੇ ਅਖੀਰ ਵਿੱਚ? ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ। ਭਗਤ ਧੰਨਾ ਜੀ ਕਹਿੰਦੇ ਘਰ ਦੇ ਵਿੱਚ ਇੱਕ ਚੰਗੀ ਸਿਆਣੀ ਔਰਤ ਹੋਵੇ। ਚੰਗੀ ਤੋਂ ਭਾਵ ਹੈ ਸਿਆਣੀ ਔਰਤ, ਜਿਹੜੀ ਇੱਕ ਘਰ ਨੂੰ ਬੰਨ੍ਹਦੀ ਹੈ, ਜਿਹੜੀ ਇੱਕ ਘਰ ਨੂੰ ਬਣਾਉਂਦੀ ਹੈ, ਆਪਣੇ ਬੱਚਿਆਂ ਨੂੰ ਪਾਲਦੀ ਹੈ। ਕਈ ਵਾਰ ਮੈਂ ਦੇਖਿਆ, ਅਕਸਰ ਲੋਕ ਮਿਲਦੇ ਆ, ਕਈ ਵਾਰ ਪਤੀ ਇਸ ਤਰ੍ਹਾਂ ਦਾ ਹੁੰਦਾ, ਉਹ ਨਸ਼ਾ ਕਰਦਾ ਕੋਈ ਨਾ ਕੋਈ, ਕੋਈ ਸ਼ਰਾਬ ਪੀਂਦਾ, ਕੋਈ ਹੋਰ ਆਦਤਾਂ ਨੇ ਮਾੜੀਆਂ। ਉਹ ਫਿਰ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੱਢ ਕੇ ਕੱਢ ਕੱਢ ਕੇ ਆਪਣੇ ਬੱਚਿਆਂ ਦੇ ਲਈ ਘਰ ਦਾ ਸਮਾਨ ਤਿਆਰ ਕਰ ਲੈਂਦੀ ਹੈ, ਵਿੱਚੋਂ ਵਿੱਚੋਂ ਪੈਸੇ ਕੱਢ ਕੇ ਥੋੜ੍ਹੇ ਥੋੜ੍ਹੇ ਆਪਣੇ ਪਤੀ ਦੀ ਢਲਕ ਵੀ ਬੋਚ ਲੈਂਦੀ ਹੈ। ਕਈ ਵਾਰ ਇਹੋ ਜਿਹੇ ਹਾਲਾਤ ਵੀ ਹੁੰਦੇ ਨੇ, ਛੋਟੀਆਂ ਛੋਟੀਆਂ ਗੱਲਾਂ ਕਰਕੇ ਘਰ ਉੱਜੜ ਜਾਂਦੇ ਨੇ। ਸਿਆਣੀਆਂ ਔਰਤਾਂ ਉਸ ਢਲਕ ਨੂੰ ਬੋਚ ਲੈਂਦੀਆਂ ਨੇ ਤਾਂ ਕਿ ਮੇਰਾ ਘਰ ਵਸ ਜਾਵੇ, ਮੇਰੇ ਬੱਚੇ ਨੇ, ਮੇਰੇ ਧੀਆਂ ਨੇ। ਉਹ ਘਰ ਵਸਾਉਣ ਦੇ ਲਈ ਹਰ ਹੀਲਾ ਵਰਤਦੀਆਂ ਨੇ। ਵੈਸੇ ਤੇ ਸਾਰਾ ਸਿਸਟਮ ਇੱਕ ਪਰਿਵਾਰ ਦੇ ਵਿੱਚ ਕੋਆਪਰੇਸ਼ਨ ਦਾ ਹੁੰਦਾ। ਅੱਜ ਕੱਲ੍ਹ ਆਪਾਂ ਸਾਰੇ ਸਿਆਣੇ ਹਾਂ, ਬੜੀਆਂ ਚੀਜ਼ਾਂ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਪਰ ਭਗਤ ਧੰਨਾ ਜੀ ਨੇ ਇੱਕ ਔਰਤ ਜੇ ਕਿਹਾ ਤਾਂ ਚੰਗੀ ਤੋਂ ਭਾਵ ਇੱਕ ਸਿਆਣੀ ਔਰਤ, ਇੱਕ ਸੁਚੱਜੀ ਔਰਤ ਘਰ ਦੇ ਵਿੱਚ ਹੋਵੇ, ਜਿਹੜੀ ਇੱਕ ਘਰ ਨੂੰ ਬੰਨ੍ਹ ਲੈਂਦੀ, ਜਿਹੜੀ ਇੱਕ ਘਰ ਨੂੰ ਸਵਾਰ ਲੈਂਦੀ ਹੈ। ਇਸ ਲਈ ਔਰਤ ਦਾ ਇੱਕ ਘਰ ਦੇ ਵਿੱਚ ਹੋਣਾ ਕਿੰਨਾ ਜ਼ਰੂਰੀ ਹੈ। ਜਦੋਂ ਘਰ ਚੋਂ ਔਰਤ ਚਲੀ ਜਾਂਦੀ ਹੈ, ਸੱਚੀ ਉਹ ਘਰ ਆ ਜਿਹੜਾ ਉਹ ਘਰ ਨਹੀਂ ਲੱਗਦਾ, ਉਹ ਤੇ ਸੁੰਨ ਸਾਂ ਵਰਤ ਜਾਂਦੀ ਹੈ ਉਸ ਘਰ ਦੇ ਵਿੱਚ, ਜਦੋਂ ਘਰਾਂ ਚੋਂ ਔਰਤਾਂ ਚਲੀਆਂ ਜਾਂਦੀਆਂ। ਸਾਡੇ ਰਿਸ਼ਤੇ ਨੇ, ਇਹ 'ਚ ਗੁੱਸੇ ਗਿਲੇ ਹੁੰਦੇ ਆ, ਬੜਾ ਕੁਝ ਹੁੰਦਾ ਸਾਡੇ ਰਿਸ਼ਤਿਆਂ 'ਚ, ਸਮਾਜ ਵਿੱਚ ਹੁੰਦਾ, ਪਰ ਪਤਾ ਉਦੋਂ ਲੱਗਦਾ ਜਦੋਂ ਦੋਨਾਂ 'ਚੋਂ ਇੱਕ ਅੱਧਾ ਜੀਅ ਚਲਿਆ ਜਾਂਦਾ, ਫਿਰ ਪਤਾ ਲੱਗਦਾ ਵੀ ਰਿਸ਼ਤਿਆਂ ਦੀ ਕਦਰ ਕੀ ਹੁੰਦੀ ਹੈ ਸਾਨੂੰ।
ਸਮਾਜਿਕ ਜੀਵ ਹਾਂ ਅਸੀਂ, ਇੱਕ ਦੂਜੇ ਨਾਲ ਅਸੀਂ ਮਿਲਣਾ ਵਰਤਣਾ ਹੁੰਦਾ, ਹਰ ਰੋਜ਼ ਪਰਿਵਾਰਾਂ 'ਚ ਰਹਿਣਾ ਹੁੰਦਾ, ਪਰ ਸਾਡੇ ਰਿਸ਼ਤੇ ਉਦੋਂ ਸਾਨੂੰ ਮਹਿਸੂਸ ਹੁੰਦੇ ਆ ਜਦੋਂ ਦੋਨਾਂ 'ਚੋਂ ਇੱਕ ਜੀ ਚਲਿਆ ਜਾਵੇ। ਫਿਰ ਪਤਾ ਲੱਗਦਾ ਵੀ ਇਹਨਾਂ ਰਿਸ਼ਤਿਆਂ ਦੀ ਕਦਰ ਕੀ ਹੁੰਦੀ ਹੈ, ਪਤੀ ਪਤਨੀ ਦਾ ਰਿਸ਼ਤਾ ਕੀ ਹੁੰਦਾ ਹੈ, ਧੀਆਂ ਪੁੱਤਾਂ ਦੇ ਰਿਸ਼ਤੇ ਕੀ ਹੁੰਦੇ ਨੇ, ਮਾਪਿਆਂ ਦੇ ਜਿਹੜੇ ਸਾਡੇ ਸੰਬੰਧ ਨੇ ਉਹ ਕੀ ਹੁੰਦੇ ਨੇ, ਉਹਨਾਂ ਦੀਆਂ ਕੀ ਕੀਮਤਾਂ ਨੇ। ਸਾਨੂੰ ਉਦੋਂ ਪਤਾ ਲੱਗਦਾ ਜਦੋਂ ਕੋਈ ਨਾ ਕੋਈ ਜੀ ਸਾਡੇ ਵਿੱਚੋਂ ਚਲਿਆ ਜਾਂਦਾ ਵੀ ਉਸ ਰਿਸ਼ਤੇ ਦੀ ਅਹਿਮੀਅਤ ਕੀ ਸੀ। ਸੋ ਇੱਕ ਮਾਂ ਦਾ, ਇੱਕ ਧੀ ਦਾ, ਇੱਕ ਨੂੰਹ ਦਾ ਘਰ ਚੋਂ ਚਲੇ ਜਾਣਾ, ਸੱਚੀ ਉਹ ਘਰ ਆ ਜਿਹੜਾ ਨਾ ਸੁੰਨਾ ਹੋ ਜਾਂਦਾ ਹੈ, ਉਹ ਘਰ ਘਰ ਨਹੀਂ ਲੱਗਦਾ। ਉੱਥੇ ਕੰਧਾਂ ਵੱਢ ਵੱਢ ਖਾਂਦੀਆਂ, ਉੱਥੇ ਘਰ ਦਾ ਸ਼ਿੰਗਾਰ ਹੁੰਦੀਆਂ ਨੇ ਔਰਤਾਂ। ਸਾਡੀਆਂ ਬੱਚੀਆਂ ਧੀਆਂ ਜਿੱਥੇ ਪਹਿਲਾਂ ਆਪਣੇ ਪੇਕੇ ਘਰ ਦਾ ਸ਼ਿੰਗਾਰ ਹੁੰਦੀਆਂ ਨੇ, ਉੱਥੇ ਜਾ ਕੇ ਬਗਾਨੇ ਘਰਾਂ ਦਾ ਸ਼ਿੰਗਾਰ ਬਣਦੀਆਂ ਨੇ, ਕਿਉਂਕਿ ਉਹਨਾਂ ਨੇ ਘਰ ਸਾਂਭਣੇ ਹੁੰਦੇ ਆ, ਉਹਨਾਂ ਨੇ ਇੱਕ ਪਰਿਵਾਰ ਨੂੰ ਚਲਾਉਣਾ ਹੁੰਦਾ, ਇੱਕ ਪਹੀਆ ਨੇ ਮੇਨ ਇੱਕ ਪਰਿਵਾਰ ਨੂੰ ਚਲਾਉਣ ਲਈ ਔਰਤਾਂ। ਇਹਨਾਂ ਰਿਸ਼ਤਿਆਂ ਦੀ ਕਦਰ ਕਰੀਏ, ਇਹਨਾਂ ਰਿਸ਼ਤਿਆਂ ਨੂੰ ਸੰਭਾਲੀਏ। ਪਰ ਪਾਤਸ਼ਾਹ ਸਾਨੂੰ ਬਾਣੀ ਰਾਹੀਂ ਸਮਝਾਉਂਦੇ ਆ।